ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਰਾਸ਼ਟਰੀ ਜਨਸ਼ਕਤੀ ਪਾਰਟੀ ਦੇ ਪੰਜਾਬ ਪ੍ਰਧਾਨ ਪ੍ੇਮ ਸਿੰਘ ਸਫ਼ਰੀ ਨੂੰ ਚੋਣ ਕਮਿਸ਼ਨ ਵੱਲੋਂ ਤਿੰਨ ਸਾਲਾਂ ਦੇ ਲਈ ਬੈਨ ਕਰ ਦਿੱਤਾ ਗਿਆ ਹੈ। ਚੋਣ ਕਮਿਸ਼ਨ ਨੇ ਰਾਸ਼ਟਰੀ ਜਨਸ਼ਕਤੀ ਪਾਰਟੀ ਸੈਕੂਲਰ ਦੇ ਪੰਜਾਬ ਪ੍ਰਧਾਨ ਪ੍ੇਮ ਸਿੰਘ ਸਫ਼ਰੀ ਨੂੰ ਤਿੰਨ ਸਾਲਾਂ ਦੇ ਲਈ ਇਸ ਕਰਕੇ ਬੈਨ ਕਰ ਦਿੱਤਾ ਗਿਆ ਹੈ ਕਿਉਂਕਿ ਉਹਨਾਂ ਨੇ ਪਿਛਲੀ ਵਾਰੀ ਆਜ਼ਾਦ ਚੋਣਾਂ ਲੜੀਆਂ ਸਨ, ਜਿਸ ਦਾ ਲੇਖਾ ਜੋਖਾ ਹਿਸਾਬ ਕਿਤਾਬ ਉਹਨਾਂ ਨੇ ਚੋਣ ਕਮਿਸ਼ਨ ਨੂੰ ਨਹੀਂ ਦਿੱਤਾ। ਇਸ ਕਰਕੇ ਚੋਣ ਕਮਿਸ਼ਨ ਨੇ ਇਸ ਵਾਰ ਉਹਨਾਂ ਨੂੰ ਤਿੰਨ ਸਾਲਾਂ ਦੇ ਲਈ ਬੈਨ ਕਰ ਦਿੱਤਾ ਗਿਆ ਹੈ ਅਤੇ ਉਹ ਇਸ ਵਾਰ ਚੋਣਾਂ ਨਹੀਂ ਲੜ ਸਕਦੇ ਅਤੇ ਨਾ ਹੀ ਆਪਣਾ ਚੋਣ ਪ੍ਰਚਾਰ ਕਰ ਸਕਦੇ ਹਨ। ਪ੍ੇਮ ਸਿੰਘ ਸਫ਼ਰੀ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੀ ਵਾਰੀ ਜੋ ਆਪਣਾ ਲੇਖਾ ਜੋਖੇ ਵਾਲਾ ਜੋ ਰਜਿਸਟਰ ਸੀ ਉਹ ਗੁੰਮ ਹੋ ਗਿਆ ਸੀ ਅਤੇ ਇਸ ਦੀ ਐਫ ਆਈ ਆਰ ਦਰਜ ਕਰਵਾਈ ਸੀ ਅਤੇ ਇਸ ਦੇ ਸੰਬੰਧ ਵਿੱਚ ਉਹਨਾਂ ਨੇ ਚੋਣ ਕਮਿਸ਼ਨ ਨੂੰ ਵੀ ਆਪਣਾ ਲਿਖਤੀ ਰੂਪ ਦੇ ਵਿੱਚ ਹਿਸਾਬ ਕਿਤਾਬ ਜੋ ਹੈ ਇਸ ਦਾ ਦਿੱਤਾ ਸੀ ਅਤੇ ਉਸ ਦੇ ਬਾਵਜੂਦ ਵੀ ਉਹਨਾਂ ਨੇ ਪ੍ੇਮ ਸਿੰਘ ਸਫ਼ਰੀ ਨੂੰ ਤਿੰਨ ਸਾਲਾਂ ਦੇ ਲਈ ਬੈਨ ਕਰ ਦਿੱਤਾ ਗਿਆ ਹੈ। ਇਹ ਪ੍ੇਮ ਸਿੰਘ ਸਫ਼ਰੀ ਦਾ ਕਹਿਣਾ ਹੈ। ਆਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੂਰੀ ਵੀਡੀਓ। ਵੀਡੀਓ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, rangreeta ਟੀਵੀ ਨੂੰ ਸਬਸਕ੍ਰਾਈਬ ਕਰੋ ਲਾਲ ਵਾਲਾ ਬਟਨ ਦਬਾ ਕੇ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ ਤਾਂ ਜੋ ਸਾਡੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਟਾਈਮ ਟੂ ਟਾਈਮ। ਮੈਂ ਬਲਦੇਵ ਸਿੰਘ, ਫਿਰ ਮਿਲਾਂਗੇ ਕਿਸੇ ਹੋਰ ਚੰਗੀ ਖਬਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਉਠਾਈ ਐਮਪੀ ਕਿਸੇ ਐਮਐਲਏ ਨੇ ਤੇ ਨਾ ਕਿਸੇ ਨੇ ਉਠਾਉਣੀ ਆ। ਮੇਰੇ ਵੀਰੋ, ਜੋ ਮੈਂ ਕਰਨ ਜਾ ਰਿਹਾ ਸੀ ਉਹ ਇਹਨਾਂ ਪਾਰਟੀਆਂ ਨੂੰ ਪਤਾ ਲੱਗ ਗਿਆ। ਇਹਨਾਂ ਨੇ ਮੈਨੂੰ ਤਿੰਨ ਸਾਲ ਵਾਸਤੇ ਬੈਨ ਕਰਵਾਤਾ ਮੇਰੇ ਤੇ ਇੱਕ ਐਲੀਗੇਸ਼ਨ ਲਾ ਕੇ ਵੀ ਪਿਛਲੀ ਵਾਰੀ ਮੈਂ ਐਮਐਲਏ ਦੇ ਇਲੈਕਸ਼ਨ ਲੜਿਆ, ਉਦੋਂ ਮੈਂ ਖਰਚਾ ਨਾ ਜਮ੍ਹਾਂ ਕਰਵਾਉਣ ਕਰਕੇ ਕੁਝ ਛੋਟੀਆਂ ਮੋਟੀਆਂ ਗਲਤੀਆਂ ਰਹਿ ਗਈਆਂ ਤੇ ਇਹਨਾਂ ਨੇ ਉਹਦਾ ਇਸ਼ੂ ਬਣਾ ਲਿਆ। ਉਸ ਵਾਸਤੇ ਵੀਰੋ ਹੁਣ ਇੱਕ ਨਵਾਂ ਕੰਮ ਇਹਨਾਂ ਨੇ ਕਰਤਾ। ਇੱਕ ਆ ਮੈਨੂੰ ਚੋਣ ਕਮਿਸ਼ਨ ਵੱਲੋਂ ਚਿੱਠੀ ਭੇਜੀ ਗਈ।
ਉੱਪਰ ਚੋਣ ਕਮਿਸ਼ਨ ਦਿਖਾ ਦੇ।
ਇੱਕ ਇਹ ਚੋਣ ਕਮਿਸ਼ਨ ਵੱਲੋਂ ਦੁਬਾਰਾ ਫੇਰ ਚਿੱਠੀ ਅੱਜ ਆਈ ਮੈਨੂੰ। ਇਹ ਚਿੱਠੀ ਦੇਖ ਲਓ ਵੀਰੋ, ਪੰਦਰਾਂ ਤਰੀਕ ਨੂੰ ਦੂਜੀਆਂ ਸਾਰੀਆਂ ਪਾਰਟੀਆਂ ਦੀ ਮੀਟਿੰਗ ਬੁਲਾਈ ਡੀਸੀ ਸਾਹਿਬ ਨੇ ਤੇ ਮੈਨੂੰ ਉਸ ਮੀਟਿੰਗ ਦੇ ਵਿੱਚ ਸੱਦਿਆ ਨਹੀਂ ਗਿਆ। ਜਦੋਂ ਮੈਨੂੰ ਸੱਦਿਆ ਹੀ ਨਹੀਂ ਗਿਆ ਤੇ ਮੈਨੂੰ ਪਤਾ ਕਿਵੇਂ ਲੱਗੂਗਾ ਇਹ ਐਡਾ ਵਿਤਕਰਾ ਕਰ ਰਹੇ ਆ, ਮੈਨੂੰ ਪਤਾ ਕਿਵੇਂ ਲੱਗੂ ਮੈਂ ਕੀ ਕਰਨਾ ਕੀ ਨਹੀਂ ਕਰਨਾ। ਚਿੱਠੀ ਵਿੱਚ ਲਿਖ ਕੇ ਭੇਜਤਾ ਸਫਰੀ ਨੇ ਵੀ ਇੱਕ ਫੇਸਬੁੱਕ ਤੇ ਜਾਂ ਯੂਟਿਊਬ ਤੇ ਜਾਂ ਨੈਟ ਤੇ ਕੋਈ ਵੀ ਵੀਡੀਓ ਜਾਂ ਫੋਟੋ ਮੈਂ ਇਸ਼ਤਿਹਾਰ ਸ਼ੇਅਰ ਕੀਤਾ, ਉਸ ਵਾਸਤੇ ਮੈਨੂੰ ਇੱਕ ਲੈਟਰ ਭੇਜਤੀ ਵੀ ਦੋ ਦਿਨਾਂ ਵਿੱਚ ਜਵਾਬ ਦਿੱਤਾ ਜਾਵੇ, ਤੂੰ ਕਿਉਂ ਕੀਤਾ, ਵੀ ਮੇਰੇ ਹੱਥ ਜੇ ਬੰਦ ਤੇ ਵੀ ਤੂੰ ਕੁਝ ਵੀ ਨਹੀਂ ਕਰ ਸਕਦਾ। ਨਾ ਮੈਂ ਕਿਸੇ ਨੂੰ ਦੱਸ ਸਕਦਾ ਮੇਰਾ ਚੋਣ ਨਿਸ਼ਾਨ ਕੀ ਆ, ਨਾ ਮੈਂ ਕਿਸੇ ਨੂੰ ਦੱਸ ਸਕਦਾ ਮੈਂ ਕੀ ਕਰ ਰਿਹਾ, ਨਾ ਮੈਂ ਕਿਸੇ ਨੂੰ ਦੱਸ ਸਕਦਾ ਮੈਂ ਕਿਹਦੇ ਵਾਸਤੇ ਲੜ ਰਿਹਾ, ਮੈਂ ਕਿਹਦੇ ਹੱਕਾਂ ਵਾਸਤੇ ਲੜ ਰਿਹਾ। ਐਸੀਆਂ ਮੇਰੀ ਬਾਤ ਗਰੀਬ ਮੇਰੀ ਆਵਾਜ਼ ਨਹੀਂ, ਇਹ ਗਰੀਬ ਜਨਤਾ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਇਸ ਕਰਕੇ ਮੇਰੇ ਵੀਰੋ ਮੇਰੀ ਹੱਥ ਜੋੜ ਕੇ ਬੇਨਤੀ ਆ, ਹੁਣ ਮੈਨੂੰ ਤਾਂ ਇਹਨਾਂ ਨੇ ਤਿੰਨ ਸਾਲ ਵਾਸਤੇ ਬੈਨ ਕਰਤਾ, ਪਰ ਮੈਂ ਆਪਣੀ ਮਿਸਜ ਨੂੰ ਇਲੈਕਸ਼ਨ ਲੜਾ ਰਿਹਾ। ਹੁਣ ਹੁਣ ਤੱਕ ਜਿੰਨਾ ਵੀ ਮੈਂ ਖਰਚਾ ਕੀਤਾ। ਮੇਰੇ ਵੀਰ ਬਾਹਰਲੇ ਫੋਰਨ ਵਾਲੇ ਹੋਰ ਜਿੰਨੇ ਵੀਰਾਂ ਨੇ ਮੇਰਾ ਸਾਥ ਦਿੱਤਾ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰੇ ਵੀਰੋ, ਹੁਣ ਦੁਬਾਰਾ ਫੇਰ ਉਹੀ ਖਰਚਾ ਕਰਨਾ ਪੈਣਾ। ਮੈਂ ਆਪਣੀ ਮਿਸਜ ਨੂੰ ਲੜਾ ਰਿਹਾ, ਆਪਣੀ ਮਿਸਜ ਨੂੰ ਲੜਾਉਣ ਵਾਸਤੇ ਵੀਰੋ ਦੁਬਾਰਾ ਓਨਾ ਹੀ ਖਰਚਾ ਕਰਨਾ ਪੈਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਭੈਣ ਭਰਾਵਾਂ ਨੂੰ, ਤੁਸੀਂ ਮੇਰਾ ਚੋਣ ਨਿਸ਼ਾਨ ਟਰੈਕਟਰ, ਚੋਣ ਨਿਸ਼ਾਨ ਟਰੈਕਟਰ ਘਰ ਘਰ ਤੀਕਰ ਪਹੁੰਚਾਓ, ਆਪਣੇ ਨੌ ਹਲਕਿਆਂ ਦੇ ਵਿੱਚ ਪਹੁੰਚਾਓ। ਤਕਰੀਬਨ ਪੰਜਾਬ ਦੇ ਵਿੱਚ ਹੀ ਆਪਾਂ ਸਾਰੀਆਂ ਸੀਟਾਂ ਤੇ ਕੈਂਡੀਡੇਟ ਲਾ ਰਹੇ ਹਾਂ। ਅਨੰਦਪੁਰ ਸਾਹਿਬ ਤੋਂ ਸੁਰਿੰਦਰਜੀਤ ਜੀ ਬੀਬੀ ਜੀ, ਔਰ ਫਤਿਹਗੜ੍ਹ ਤੋਂ ਵੱਡੇ ਵੀਰ ਜਗਦੀਪ ਸਿੰਘ ਜੀ, ਔਰ ਲੁਧਿਆਣਾ ਤੋਂ ਨੀਤੂ ਸਿੰਘ ਜੀ, ਔਰ ਫਰੀਦਕੋਟ ਤੋਂ ਮੈਂ ਖੁਦ ਲੜ ਰਿਹਾ। ਫਰੀਦਕੋਟ ਤੋਂ ਇੰਨਾ ਡਰ ਪੈ ਚੁੱਕਿਆ ਇਹਨਾਂ ਨੂੰ, ਇਹ ਹੁਣ ਆਪਣੇ ਹਰ ਤਰ੍ਹਾਂ ਦੇ ਹੱਥ ਕੰਡੇ ਬਣਾ ਰਹੇ, ਮੇਰੀ ਆਵਾਜ਼ ਨੂੰ ਦਬਾ ਰਹੇ, ਗਰੀਬਾਂ ਦੀ ਆਵਾਜ਼ ਨੂੰ ਦਬਾ ਰਹੇ। ਮੇਰੀ ਆਵਾਜ਼ ਨਹੀਂ, ਔਰ ਗਰੀਬਾਂ ਦੀ ਆਵਾਜ਼ ਹੁਣ ਤੱਕ ਲੋਕ ਸਭਾ 'ਚ ਕਿਸੇ ਨੇ ਉਠਾਈ ਨਹੀਂ, ਤੁਹਾਡੇ ਵੀਰ ਨੇ ਜਾ ਕੇ ਉਠਾਉਣੀ ਸੀ। ਇਸ ਕਰਕੇ ਵੀਰੋ, ਮੈਂ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਵੀਰੋ ਜਿੰਨਾ ਵੀ ਹੋ ਸਕੇ ਮੇਰੀ ਮਦਦ ਕਰੋ। ਮੈਂ ਤੁਹਾਨੂੰ ਆਪਣਾ ਅਕਾਊਂਟ ਨੰਬਰ ਦੇਣ ਲੱਗਾ, ਜਿੰਨੀ ਮਦਦ ਹੋ ਸਕੇ ਕਰੋ। ਮੈਂ ਇਹ ਨਹੀਂ ਕਹਿੰਦਾ ਆ ਪੰਜਵੀਂ ਦੀ ਵੀ ਆਹੀ ਕਰਨਾ, ਜੋ ਕਹਿੰਦਾ ਹੋ ਸਕੇ ਪੰਜ, ਦਸ, ਵੀਹ, ਸੌ, ਪੰਜਾਹ ਜੋ ਵੀ ਕਰਨਾ ਚਾਹੁੰਦੇ ਆ ਮੇਰੇ ਇਸ ਅਕਾਊਂਟ ਨੰਬਰ, ਔਰ ਕਿਸੇ ਨੇ ਵੀ ਕਰਨਾ ਮੇਰੇ ਨਾਲ ਫੋਨ ਤੇ ਕੰਟੈਕਟ ਵੀ ਕਰ ਸਕਦਾ। ਅਕਾਊਂਟ ਨੰਬਰ ਮੇਰਾ ਵੀਰੋ ਚੌਦਾਂ ਇੱਕੀ ਗਿਆਰਾਂ ਚਾਰ ਜ਼ੀਰੋ ਬੱਤੀ ਅਠੱਤਰ, ਡੀਸੀਬੀ ਬੈਂਕ ਆ ਜੀ, I F C code D C B L ਚਾਰ ਜ਼ੀਰੋ ਇੱਕ ਸੌ ਬਿਆਲੀ। ਨਾਮ ਮੇਰਾ ਪ੍ੇਮ ਸਿੰਘ ਸਫਰੀ, ਕੱਲਾ ਪ੍ਰੇਮ ਸਿੰਘ ਔਰ ਸਫਰੀ ਮੇਰੇ ਵੀਰੋ ਵੈਸੇ ਬਾਅਦ ਚਲਾ ਸੀ, ਨਾਮ ਮੇਰਾ ਪ੍ਰੇਮ ਸਿੰਘ ਔਰ ਬ੍ਰਾਂਚ ਫਰੀਦਕੋਟ ਆ। ਔਰ ਮੇਰਾ ਮੋਬਾਈਲ ਨੰਬਰ ਅਠਾਸੀ ਚਾਰ ਚੁਹੱਤਰ ਤੇਤੀ ਤਿੰਨ ਸੌ ਤਰੇਹਠ। ਮੇਰੇ ਵੀਰੋ ਅਠਾਸੀ ਚਾਰ ਚੁਹੱਤਰ ਤੇਤੀ ਤਿੰਨ ਸੌ ਤਰੇਹਠ, ਜਦੋਂ ਮਰਜ਼ੀ ਤੁਸੀਂ ਮੈਨੂੰ ਲਾ ਕੇ ਮੇਰਾ ਹਾਲ ਚਾਲ ਪੁੱਛ ਸਕਦੇ ਹੋ, ਮੇਰੇ ਬਾਰੇ ਤੁਸੀਂ ਪੁੱਛ ਸਕਦੇ ਹੋ, ਔਰ ਕੋਈ ਵੀ ਗੱਲਬਾਤ ਮੈਨੂੰ ਪੁੱਛ ਸਕਦੇ ਹੋ। ਮੇਰੀ ਹੱਥ ਜੋੜ ਕੇ ਮੇਰੇ ਭੈਣ ਭਰਾ ਨੂੰ ਅਪੀਲ ਆ, ਮੇਰਾ ਚੋਣ ਨਿਸ਼ਾਨ ਟਰੈਕਟਰ ਔਰ ਮੇਰੀ ਇਹ ਆਵਾਜ਼ ਘਰ ਘਰ ਤੱਕ ਪਹੁੰਚਾਓ। ਮੇਰੇ ਵੀਰੋ, ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਬਹੁਤ ਕੁਛ ਹੱਥ ਕੰਡੇ ਹੱਥ ਕੰਡੇ ਅਪਣਾਏ ਜਾ ਰਹੇ ਆ। ਹੋ ਸਕਦਾ ਇਹ ਮੇਰੇ ਤੇ ਕੋਈ ਕਾਰਵਾਈ ਕਰਕੇ ਪਰਚਾ ਕਰਕੇ ਮੈਨੂੰ ਜੇਲ੍ਹ 'ਚ ਵੀ ਸੁੱਟਣ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਭੈਣ ਭਰਾਵਾਂ ਨੂੰ, ਤੁਸੀਂ ਇਸ ਆਵਾਜ਼ ਨੂੰ ਦਬਣ ਨਹੀਂ ਦੇਣਾ, ਆਵਾਜ਼ ਨੂੰ ਉਠਾ ਕੇ ਰੱਖਣਾ। ਮੈਂ ਆਪਣੀ ਮਿਸਜ ਨੂੰ ਇਲੈਕਸ਼ਨ ਲੜਾ ਰਿਹਾ ਔਰ ਮੇਰੇ ਉਹਨੂੰ ਜਿਤਾ ਕੇ ਗਰੀਬਾਂ ਦੀ ਆਵਾਜ਼ ਬਣਾ ਕੇ ਆਪਾਂ ਲੋਕ ਸਭਾ ਵਿੱਚ ਭੇਜਣਾ, ਤੇ ਇਸੇ ਤਰ੍ਹਾਂ ਆਵਾਜ਼ ਜਿਵੇਂ ਪਹਿਲਾਂ ਉੱਠ ਰਹੀ, ਗਰੀਬਾਂ ਦੀ ਆਵਾਜ਼ ਉੱਠੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।